ਨੈਸ਼ਨਲ ਪੰਚਾਇਤ ਦਿਹਾੜੇ ਤੇ ਸਰਪੰਚ ਨੇ ਪੰਚਾਇਤ ਘਰ ਕੀਤਾ ਲੋਕਾਂ ਨੂੰ ਸਮਰਪਿਤ।
ਸਮੂਹ ਦੇਸ਼ ਦੀਆਂ ਪੰਚਾਇਤਾਂ ਨੂੰ ਇਸ ਰਾਸ਼ਟਰੀ ਪੰਚਾਇਤੀ ਰਾਜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾ ਤੇ ਇਸ ਦਿਨ ਦੇ ਉੱਤੇ ਮੈਂ ਆਪਣੀ ਪੰਚਾਇਤਾਂ ਨੂੰ ਇਹੀ ਆਪਣੇ ਵੱਲੋਂ ਸੁਨੇਹਾ ਲਾਉਣਾ ਚਾਹੁੰਦਾ ਕਿ ਪੰਚਾਇਤਾਂ ਆਪਣੇ ਆਪ ਦੇ ਵਿੱਚ ਆਪਣੇ ਗ੍ਰਾਮ ਪੰਚਾਇਤ ਦੇ ਖੇਤਰ ਦੇ ਵਿੱਚ ਇੱਕ ਸਵੈ ਸਥਾਨਕ ਸਰਕਾਰਾਂ ਨੇ। ਕਿ ਮੈਂ ਆਪਣੇ ਨਗਰ ਦੇ ਮਾਣ ਨੂੰ ਉੱਚਾ ਕਰਨਾ, ਮੈਂ ਆਪਣੇ ਨਗਰ ਦੇ ਵਿੱਚ ਆਪਸੀ ਭਾਈਚਾਰਾ ਨੂੰ ਪਹਿਲ ਤਰਜੀਹ ਦੇਣੀ ਆ, ਮੈਂ ਆਪਣੇ ਨਗਰ ਦੇ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ, ਮੈਂ ਆਪਣੇ ਨਗਰ ਦੇ ਵਿੱਚ ਆਪਣੇ ਲੋਕਾਂ ਦੀ ਸਮਾਜਿਕ ਆਰਥਿਕ ਸਥਿਤੀ ਨੂੰ ਮੈਂ ਮਜ਼ਬੂਤ ਕਰਨਾ। ਆਪਣੀਆਂ ਜੋ ਤੁਹਾਡੀ ਜ਼ਿੰਮੇਵਾਰੀਆਂ ਉਹਨਾਂ ਦਾ ਪਤਾ ਹੋਣਾ ਚਾਹੀਦਾ ਤੇ ਉਹ ਜ਼ਿੰਮੇਵਾਰੀਆਂ ਨੂੰ ਜੋ ਤੁਹਾਡੇ ਕੋਲ ਇੱਕ ਸੰਵਿਧਾਨਿਕ ਸ਼ਕਤੀ ਦਿੱਤੀ ਹੈ ਉਹ ਤੁਸੀਂ ਲੋਕਾਂ ਲਈ, ਲੋਕਾਂ ਦੀ ਤਰੱਕੀ ਲਈ ਤੁਸੀਂ ਵਰਤੋ। 24 ਅਪ੍ਰੈਲ 1993 ਨੂੰ ਜਿਹੜੀ 73ਵੀਂ ਸੋਧ ਹੋਈ, ਉਹਦੇ ਵਿੱਚ ਗ੍ਰਾਮ ਪੰਚਾਇਤਾਂ ਨੂੰ ਸੰਵਿਧਾਨਿਕ ਦਰਜਾ ਦਿੱਤਾ ਗਿਆ, ਕਨਸਟੀਟਿਊਸ਼ਨਲ ਜਿਹੜਾ ਇਹਨੂੰ ਸਟੇਟਸ ਦਿੱਤਾ ਗਿਆ। ਆਪਣੇ ਪਿੰਡ ਦੀਆਂ ਪੰਚਾਇਤਾਂ ਤੇ ਆਪਣੇ ਪਿੰਡ ਦੀਆਂ ਗ੍ਰਾਮ ਸਭਾਵਾਂ ਨੂੰ ਮਜ਼ਬੂਤ ਕਰੋ ਤਾਂ ਕਿ ਜੋ ਇਸ ਸਾਡਾ ਰਾਸ਼ਟਰੀ ਪੰਚਾਇਤ ਦਿਵਸ ਆ ਵੀ ਇਹ ਮਨਾਉਣ ਦਾ ਸਾਡਾ ਜੋ ਮਨੋਰਥ ਆ ਉਹ ਸਾਨੂੰ ਜੋ ਉਹਨੂੰ ਅਸੀਂ ਗੋਲ ਆ ਉਹਨੂੰ ਅਚੀਵ ਕਰ ਸਕੀਏ। ਦਫ਼ਤਰ ਬਣਾਉਣ ਦਾ ਕਾਰਨ ਜਿਵੇਂ ਆਪਾਂ ਮਨਰੇਗਾ ਦਾ ਕੈਂਪ ਲਗਾਇਆ ਜਾਂ ਹੋਰ ਪੰਚਾਇਤ ਸਕੱਤਰ ਆਉਂਦੇ ਨੇ ਜਾਂ ਕੋਈ ਹੋਰ ਅਫਸਰ ਸਾਹਿਬਾਨ ਆਉਂਦੇ ਨੇ, ਕਈ ਵਾਰ ਆਪਾਂ ਨੂੰ ਧਰਮਸ਼ਾਲਾ ਕੋਲ ਬਹਿਣਾ ਪੈਂਦਾ, ਬਰੋਟੇ ਥੱਲੇ ਬਹਿਣਾ ਪੈਂਦਾ, ਤਾਂ ਉੱਥੇ ਈਵਨ ਕਿ ਜਿਵੇਂ ਅਸੀਂ ਬੈਠੇ ਉੱਪਰ ਪੰਛੀ ਨੇ ਬਿੱਠਾਂ ਹੋ ਜਾਂਦੀਆਂ ਨੇ, ਹੈ ਨਾ। ਤਾਂ ਚਲੋ ਆਪਾਂ ਤਾਂ ਪਿੰਡ ਦੇ ਹਾਂ ਜਾਂ ਹੋਰ, ਜਦੋਂ ਕੋਈ ਬਾਹਰੋਂ ਗੈਸਟ ਆਉਂਦਾ ਜੇ ਉਹਦੇ 'ਤੇ ਇਹ ਚੀਜ਼ ਹੋ ਜਾਵੇ ਤਾਂ ਬੜਾ ਐਮਬੈਰਸ ਫੀਲ ਹੁੰਦਾ ਨਾ। ਅਗਲਾ ਮੈਨੂੰ ਵੀ ਕਹੂਗਾ ਯਾਰ ਪੜ੍ਹਿਆ ਲਿਖਿਆ ਸਰਪੰਚ ਤੁਹਾਡੇ ਕੋਲ ਬੈਠਣ ਨੂੰ ਟਿਕਾਣਾ ਨਹੀਂ, ਹੈ ਨਾ।
ਵਿਧਾਨ ਸਭਾ ਹਲਕਾ SAHNEWAL ਦੇ ਪਿੰਡ ਭਾਗਪੁਰ 'ਚ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਨੇ ਸਰਪੰਚ ਗਗਨਦੀਪ ਸਿੰਘ ਢਿੱਲੋਂ ਦੀ ਅਗਵਾਈ 'ਚ ਅੱਜ ਨੈਸ਼ਨਲ ਪੰਚਾਇਤ ਦਿਹਾੜਾ ਮਨਾਇਆ। ਇਸ ਮੌਕੇ ਸਰਪੰਚ ਗਗਨਦੀਪ ਸਿੰਘ ਢਿੱਲੋਂ ਵੱਲੋਂ ਪਿੰਡ ਅੰਦਰ ਇੱਕ ਸ਼ਾਨਦਾਰ ਪੰਚਾਇਤ ਘਰ ਅਤੇ ਪਾਰਕ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਇਸ ਮੌਕੇ ਸਰਪੰਚ ਗਗਨਦੀਪ ਸਿੰਘ ਢਿੱਲੋਂ ਨੇ ਕਿਹਾ ਕਿ ਦਫ਼ਤਰ ਆਉਣ ਵਾਲੀਆਂ ਪੰਚਾਇਤਾਂ ਦੇ ਵੀ ਕੰਮ ਆਏਗਾ। ਇਸ ਪਾਰਕ 'ਚ ਪਿੰਡ ਦੇ ਬੱਚੇ ਖੇਡ ਸਕਣਗੇ, ਬਜ਼ੁਰਗ ਬੈਠ ਸਕਣਗੇ। ਉਹਨਾਂ ਕਿਹਾ ਕਿ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਿੰਡ ਦੀ ਨੁਹਾਰ ਬਦਲ ਦਿੱਤੀ ਜਾਵੇਗੀ।
ਸਾਹਿਬ, ਅੱਜ ਨੈਸ਼ਨਲ ਪੰਚਾਇਤੀ ਦਿਹਾੜਾ ਸੀਗਾ, ਕੀ ਕਹਿਣਾ ਚਾਹੁੰਦੇ ਹੋ, ਕੀ ਕੀਤਾ ਪਿੰਡ ਦੇ ਲਈ ਅੱਜ?
ਸਭ ਤੋਂ ਪਹਿਲਾਂ 24 ਅਪ੍ਰੈਲ ਦਾ ਜੋ ਦਿਨ ਆ ਬੜਾ ਇਤਿਹਾਸਕ ਦਿਨ ਆ। ਮੈਂ ਆਪਣੇ ਵੱਲੋਂ ਸਰਪੰਚ ਗਗਨਦੀਪ ਸਿੰਘ ਢਿੱਲੋਂ ਪਿੰਡ ਭਾਗਪੁਰ ਵੱਲੋਂ ਸਮੂਹ ਦੇਸ਼ ਦੀਆਂ ਪੰਚਾਇਤਾਂ ਨੂੰ ਇਸ ਰਾਸ਼ਟਰੀ ਪੰਚਾਇਤੀ ਰਾਜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾ ਤੇ ਇਸ ਦਿਨ ਦੇ ਉੱਤੇ ਮੈਂ ਆਪਣੀ ਪੰਚਾਇਤਾਂ ਨੂੰ ਇਹੀ ਆਪਣੇ ਵੱਲੋਂ ਸੁਨੇਹਾ ਲਾਉਣਾ ਚਾਹੁੰਦਾ ਕਿ ਪੰਚਾਇਤਾਂ ਆਪਣੇ ਆਪ ਦੇ ਵਿੱਚ ਆਪਣੇ ਗ੍ਰਾਮ ਪੰਚਾਇਤ ਦੇ ਖੇਤਰ ਦੇ ਵਿੱਚ ਇੱਕ ਸਵੈ ਸਥਾਨਕ ਸਰਕਾਰਾਂ ਨੇ, ਤੁਹਾਡੇ ਕੋਲ ਬਹੁਤ ਜ਼ਿੰਮੇਵਾਰੀਆਂ ਨੇ। ਤੁਹਾਨੂੰ ਆਪਣੀਆਂ ਜੋ ਤੁਹਾਡੀ ਜ਼ਿੰਮੇਵਾਰੀਆਂ ਉਹਨਾਂ ਦਾ ਪਤਾ ਹੋਣਾ ਚਾਹੀਦਾ ਤੇ ਉਹ ਜ਼ਿੰਮੇਵਾਰੀਆਂ ਨੂੰ ਜੋ ਤੁਹਾਡੇ ਕੋਲ ਇੱਕ ਸੰਵਿਧਾਨਿਕ ਸ਼ਕਤੀ ਦਿੱਤੀ ਹੈ, ਉਹ ਤੁਸੀਂ ਲੋਕਾਂ ਲਈ, ਲੋਕਾਂ ਦੀ ਤਰੱਕੀ ਲਈ ਤੁਸੀਂ ਵਰਤੋ। ਤੁਹਾਨੂੰ ਜੇਕਰ ਮੁਸ਼ਕਲਾਂ ਕੋਈ ਆਉਂਦੀਆਂ ਨੇ ਤਾਂ ਤੁਹਾਡੇ ਵੱਲੋਂ ਕਾਨੂੰਨ ਦੁਆਰਾ ਤੁਹਾਡੇ ਵੱਲੋਂ ਬਹੁਤ ਤਾਕਤਾਂ, ਤੁਹਾਨੂੰ ਬਹੁਤ ਸ਼ਕਤੀਆਂ ਦਿੱਤੀਆਂ ਹੋਈਆਂ ਨੇ। ਤਾਂ ਜੇਕਰ ਕਿਸੇ ਸਰਪੰਚ ਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਹੁੰਦੀ ਹੈ, ਮੈਂ ਵੀ ਆਪਦੇ ਆਪਦੇ ਤੌਰ ਤੇ ਮੈਂ ਹਰੇਕ ਸਰਪੰਚ ਦੀ ਸਹਾਇਤਾ ਲਈ ਹਾਜ਼ਰ ਹਾਂ। ਸੋ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਪਿੰਡ ਦੀਆਂ ਪੰਚਾਇਤਾਂ ਤੇ ਆਪਣੇ ਪਿੰਡ ਦੀਆਂ ਗ੍ਰਾਮ ਸਭਾਵਾਂ ਨੂੰ ਮਜ਼ਬੂਤ ਕਰੋ, ਤਾਂ ਕਿ ਜੋ ਇਸ ਸਾਡਾ ਰਾਸ਼ਟਰੀ ਪੰਚਾਇਤ ਦਿਵਸ ਆ ਵੀ ਇਹ ਮਨਾਉਣ ਦਾ ਸਾਡਾ ਜੋ ਮਨੋਰਥ ਆ, ਉਹ ਸਾਨੂੰ ਜੋ ਉਹਨੂੰ ਅਸੀਂ ਗੋਲ ਆ ਉਹਨੂੰ ਅਚੀਵ ਕਰ ਸਕੀਏ, ਸਾਡੇ ਪਿੰਡ ਦੇਸ਼ ਦੀਆਂ ਪੰਚਾਇਤਾਂ ਤੇ ਗ੍ਰਾਮ ਸਭਾ ਮਜ਼ਬੂਤ ਹੋਣ। ਸੋ ਅੱਜ ਦੇ ਦਿਨ ਤੇ ਮੈਂ ਆਪਣੇ ਪਿੰਡ ਲਈ, ਆਪਣੇ ਪਿੰਡ ਨੂੰ ਅਸੀਂ ਦਫ਼ਤਰ ਗ੍ਰਾਮ ਪੰਚਾਇਤ ਦਾ ਤੇ ਨਾਲ ਨਾਲ ਗ੍ਰਾਮ ਸਭਾ ਪਾਰਕ ਆਪਣੇ ਪਿੰਡ ਲਈ ਅਸੀਂ ਲੋਕ ਅਰਪਣ ਕੀਤਾ ਵਾ, ਤਾਂ ਕਿ ਮੇਰੇ ਪਿੰਡ ਦੀ ਹੁਣ ਦੀ ਪੰਚਾਇਤ ਤੇ ਆਉਣ ਵਾਲੀ ਪੰਚਾਇਤਾਂ ਨੂੰ ਉਹਨਾਂ ਲਈ ਇੱਕ ਦਫ਼ਤਰ ਹੋਵੇ, ਇੱਕ ਚੇਅਰ ਹੋਵੇ, ਜਿਹਦੇ ਤੇ ਉਹ ਬਹਿ ਕੇ, ਜਿਹਦੇ ਤੇ ਉਹ ਆਪਣੇ ਪਿੰਡ ਲਈ ਆਉਣ ਵਾਲੇ ਭਵਿੱਖ ਦੀਆਂ ਜੋ ਗਤੀਵਿਧੀਆਂ ਨੇ ਜਾਂ ਪਲਾਨਸ ਨੇ ਉਹਨੂੰ ਵਿਚਾਰ ਕਰਕੇ ਲੋਕਾਂ ਦਾ ਵਿਕਾਸ, ਪਿੰਡ ਦਾ ਵਿਕਾਸ ਕਰਨ, ਲੋਕਾਂ ਦੇ ਜੀਵਨ ਨੂੰ ਖੁਸ਼ਹਾਲ ਕਰ ਸਕਣ।